ਪਿਛਲੇ ਜਨਮ ਦਾ ਲਿਆ ਉਧਾਰ ਅਗਲੇ ਜਨਮ 'ਚ ਦੇਣ ਆਇਆ ਵਾਪਸ। ਪੁਨਰਜਨਮ ਦੀ ਇੱਕ ਨਵੀਂ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਦੇ ਵਿੱਚ ਇਸ ਪੁਨਰਜਨਮ ਦੀ ਕਹਾਣੀ ਨੂੰ ਸੁਣਦਿਆਂ ਡਾਕਟਰ ਅਤੇ ਸਾਇੰਸ ਦੇ ਵਿਗਿਆਨੀ ਵੀ ਹੈਰਾਨ ਹੋ ਗਏ। ਗੱਲ ਮੰਨਣ ਵਾਲੀ ਹੀ ਨਹੀਂ ਸੀ, ਪਰ ਸਬੂਤਾਂ ਦੇ ਆਧਾਰ ਤੇ ਇਸ ਗੱਲ ਨੂੰ ਮੰਨਿਆ ਗਿਆ। ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਸ਼ਹਿਰ ਅਲੂਣਾ ਮੀਆਂ ਦੀ, ਜਿੱਥੇ ਗੁਰਪ੍ਰੀਤ ਸਿੰਘ ਉਰਫ ਤਰਨਜੀਤ ਸਿੰਘ ਦਾ ਇੱਕ ਲੜਕੇ ਦਾ ਦੁਬਾਰਾ ਜਨਮ ਹੋਇਆ। ਉਸ ਦੇ ਨਵੇਂ ਜਨਮ ਨਾਲ ਪੁਰਾਣੇ ਜਨਮ ਦੀਆਂ ਸਾਰੀਆਂ ਯਾਦਾਂ ਜੁੜੀਆਂ ਸੀ। ਅਲੂਣਾ ਮੀਆਂ ਪਿੰਡ ਦੇ ਵਿੱਚ ਮਾਤਾ ਹਰਭਜਨ ਕੌਰ ਦੇ ਕੁੱਖੋਂ ਇੱਕ ਬੱਚੇ ਨੇ ਜਨਮ ਲਿਆ, ਜੋ ਕਿ ਕੋਈ ਚਮਤਕਾਰੀ ਬੱਚਾ ਨਹੀਂ ਸੀ, ਆਮ ਬੱਚਿਆਂ ਦੇ ਵਾਂਗ ਹੀ ਇੱਕ ਬੱਚਾ ਸੀ। ਪਰ ਜਦੋਂ ਉਹ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਉਹ ਕਹਿਣ ਲੱਗ ਪਿਆ ਕਿ ਇਹ ਮੇਰਾ ਘਰ ਨਹੀਂ ਹੈ ਤੇ ਮੇਰਾ ਪਰਿਵਾਰ ਵੀ ਕਿਤੇ ਹੋਰ ਹੈ। ਮੈਂ ਸਕੂਲ ਗਿਆ ਸੀ ਤੇ ਮੇਰਾ ਸਕੂਲ ਬੈਗ ਵੀ ਉੱਥੇ ਹੈ। ਪਰ ਪਰਿਵਾਰ ਉਹਨਾਂ ਗੱਲਾਂ 'ਤੇ ਧਿਆਨ ਨਹੀਂ ਕਰਦਾ ਸੀ। ਇਹ ਗੱਲਾਂ ਉਮਰ ਦੇ ਨਾਲ ਤਰਾਸ਼ੀਆਂ ਜਾਣ ਲੱਗੀਆਂ ਤੇ ਹੁਣ ਚਮਤਕਾਰਾਂ ਦੀ ਲਾਈਨ ਲੱਗਣ ਵਾਲੀ ਸੀ, ਕਿਉਂਕਿ ਉਸਨੂੰ ਆਪਣੇ ਪਿਛਲੇ ਜਨਮ ਦੀਆਂ ਗੱਲਾਂ ਯਾਦ ਸੀ। ਉਹ ਇਹ ਗੱਲਾਂ ਦੱਸਣ ਲੱਗਿਆ। ਉਸਨੇ ਦੱਸਿਆ ਕਿ ਉਸਦਾ ਪਿਛਲਾ ਜਨਮ ਦਾ ਨਾਮ ਸਤਨਾਮ ਸਿੰਘ ਹੈ ਅਤੇ ਉਹ ਜਲੰਧਰ ਦੇ ਕਿਸੇ ਪਿੰਡ ਦਾ ਰਹਿਣ ਵਾਲਾ ਹੈ। ਜਦੋਂ ਉਸਦੀ ਮੌਤ ਹੋਈ ਸੀ ਤਾਂ ਉਹ 9ਵੀਂ ਕਲਾਸ ਵਿੱਚ ਪੜ੍ਹਦਾ ਸੀ। ਇੱਕ ਦਿਨ 10 ਸਤੰਬਰ 1992 ਨੂੰ ਆਪਣੇ ਸ਼ਹਿਰ ਸਕੂਲ ਦੇ ਵਿੱਚ ਪਿੰਡ ਤੋਂ ਸਾਈਕਲ ਦੇ ਉੱਤੇ ਨਿਹਾਲੂਵਾਲ ਪਿੰਡ ਪੜ੍ਹਨ ਜਾਂਦਾ ਸੀ ਅਤੇ ਕਿਸੇ ਮੋੜ 'ਤੇ ਉਸਦੀ ਸਕੂਟਰ ਦੇ ਨਾਲ ਟੱਕਰ ਹੋ ਗਈ ਤੇ ਉਸਦੀ ਸਿਰ ਦੇ ਉੱਪਰ ਸੱਟ ਲੱਗਣ ਕਾਰਨ ਮੌਤ ਹੋ ਗਈ ਅਤੇ ਉਸ ਮੌਤ ਤੋਂ ਬਾਅਦ ਉਸਦਾ ਜਨਮ ਅਲੂਣਾ ਮੀਆਂ ਪਿੰਡ ਦੇ ਵਿੱਚ ਹੋਇਆ। ਪਰ ਕੋਈ ਇਸ ਗੱਲ ਦਾ ਯਕੀਨ ਨਹੀਂ ਕਰਦਾ ਸੀ। ਇਸ ਗੱਲ ਨੂੰ ਸਾਬਤ ਕਰਨ ਦੇ ਲਈ ਉਹਨਾਂ ਦਾ ਪਰਿਵਾਰ ਜਲੰਧਰ ਦੇ ਉਸ ਪਿੰਡ ਗਿਆ ਜਿੱਥੇ ਉਸ ਬੱਚੇ ਦਾ ਜਨਮ ਹੋਇਆ ਸੀ। ਉਹਨਾਂ ਨੇ ਪਿੰਡ ਦੇ ਸਕੂਲ ਤੋਂ ਸ਼ੁਰੂ ਕੀਤਾ ਰਿਕਾਰਡ ਕੱਢਣਾ ਅਤੇ ਘਰ ਦਾ ਵੀ ਪਤਾ ਕੀਤਾ, ਪਰ ਗੁਰਪ੍ਰੀਤ ਸਿੰਘ ਵੱਲੋਂ ਕਹੀ ਹਰੇਕ ਗੱਲ ਸਹੀ ਨਿਕਲੀ। ਘਰ ਪਹੁੰਚਣ 'ਤੇ ਉਸਨੇ ਪਰਿਵਾਰ ਨੇ ਸਾਰੇ ਪਰਿਵਾਰ ਨਾਲ ਗੱਲਬਾਤ ਕੀਤੀ ਅਤੇ ਪਹਿਚਾਣ ਕੀਤੀ ਕਿ ਇਹ ਉਹੀ ਬੇਟਾ ਹੈ ਜੋ ਉਹਨਾਂ ਦਾ ਪਹਿਲਾਂ ਇੱਕ ਸੜਕ ਹਾਦਸੇ ਦੇ ਵਿੱਚ ਗੁਜ਼ਰ ਗਿਆ ਸੀ। ਉਸ ਮੁੰਡੇ ਨੇ ਕੁਝ ਅਜਿਹੀਆਂ ਗੱਲਾਂ ਕਹੀਆਂ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਕਿ ਇਹ ਸਾਡਾ ਉਹੀ ਪੁੱਤਰ ਹੈ ਜਿਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਫਿਰ ਉਹਨਾਂ ਦੇ ਪਰਿਵਾਰ ਨੇ ਇੱਕ ਐਲਬਮ ਦਿਖਾਈ, ਜਿਸ ਵਿੱਚ ਉਸਨੇ ਆਪਣੀ ਕੈਨੇਡਾ ਗਈ ਭੈਣ ਨੂੰ ਵੀ ਪਹਿਚਾਣ ਲਿਆ ਅਤੇ ਉਂਗਲ ਕਰਕੇ ਇੱਕਦਮ ਕਿਹਾ ਕਿ ਇਹ ਮੇਰੀ ਭੈਣ ਹੈ। ਸੋ ਬਾਅਦ ਵਿੱਚ ਉਹ ਭੈਣ ਉਸ ਨੂੰ ਮਿਲਣ ਵੀ ਆਈ। ਗੱਲ ਇੱਥੇ ਹੀ ਨਹੀਂ ਮੁੱਕਦੀ, ਜਿਹੜੇ ਪਿੰਡ ਦੇ ਲੋਕ ਉਸ ਦੀਆਂ ਗੱਲਾਂ ਸੁਣ ਰਹੇ ਸਨ, ਉਹਨਾਂ ਨੂੰ ਹਜੇ ਵੀ ਤਸੱਲੀ ਨਹੀਂ ਸੀ ਹੋਈ। ਉੱਥੇ ਹੀ ਇੱਕ ਦੁਕਾਨਦਾਰਾਂ ਨੇ, ਜਿਸ ਤੋਂ ਕਿ ਇੱਕ ਗੁਰਪ੍ਰੀਤ ਸਿੰਘ ਨੇ ਸਵੇਰੇ ਇੱਕ ਕਾਪੀ ਉਧਾਰ ਲਈ ਸੀ, ਜਿਸ ਦੇ ਪੈਸੇ ਸ਼ਾਮ ਨੂੰ ਦੇਣ ਦਾ ਉਸਨੇ ਵਾਅਦਾ ਕੀਤਾ ਸੀ। ਉਸ ਦੁਕਾਨਦਾਰ ਨੇ ਕਿਹਾ ਕਿ ਮੈਂ ਤੇਰੇ ਤੋਂ 3 ਰੁਪਏ ਲੈਣੇ ਹਨ, ਪਰ ਗੁਰਪ੍ਰੀਤ ਨੇ ਕਿਹਾ ਕਿ ਮੈਂ ਤੇਰੇ 2 ਰੁਪਏ ਦੇਣੇ ਹਨ। ਇੰਨੀ ਗੱਲ ਸੁਣ ਕੇ ਹੀ ਪਿੰਡ ਵਾਲਿਆਂ ਤੇ ਦੋਵਾਂ ਪਰਿਵਾਰਾਂ ਨੂੰ ਯਕੀਨ ਹੋ ਗਿਆ ਕਿ ਇਹ ਗੁਰਪ੍ਰੀਤ ਦਾ ਪੁਨਰਜਨਮ ਹੀ ਹੋਇਆ ਹੈ।
ਜਿਸ ਤੋਂ ਬਾਅਦ ਵਿਗਿਆਨੀ ਤੌਰ 'ਤੇ ਪੁਸ਼ਟੀ ਕਰਨੀ ਜ਼ਰੂਰੀ ਸੀ। ਸਰਕਾਰੀ ਹੈਂਡਰਾਈਟਿੰਗ ਐਕਸਪਰਟ ਤੋਂ ਤਫ਼ਤੀਸ਼ ਕਰਵਾਈ ਅਤੇ ਉਸ ਐਕਸਪਰਟ ਨੂੰ ਉਸ ਸਕੂਲ ਵਿੱਚ ਜਾ ਕੇ ਰਾਈਟਿੰਗ ਚੈੱਕ ਕਰਨ ਲਈ ਕਿਹਾ ਗਿਆ ਅਤੇ ਦੋਵਾਂ ਦੀ ਲਿਖਾਈ 90% ਮਿਲਦੀ ਸੀ। ਵਿਗਿਆਨੀਆਂ ਨੂੰ ਇਸ ਤੋਂ ਇੱਕ ਨਵੀਂ ਗੱਲ ਦਾ ਪਤਾ ਲੱਗਿਆ ਕਿ ਪੁਨਰਜਨਮ ਦੇ ਵਿੱਚ ਵੀ ਮਨੁੱਖ ਆਪਣੀ ਲਿਖਾਈ ਨੂੰ ਪਹਿਲਾਂ ਵਾਲੇ ਜਨਮ ਤੋਂ ਹੀ ਲੈ ਕੇ ਆਉਂਦਾ ਹੈ, ਜੇਕਰ ਉਹ ਲਿਖਣਾ ਜਾਣਦਾ ਹੋਵੇ। ਗੱਲ ਕਿਤੇ ਦੂਰ ਦੀ ਹੀ ਨਹੀਂ, ਸਾਡੇ ਪੰਜਾਬ ਦੀ ਹੀ ਹੈ, ਜਿੱਥੇ ਕਿ ਸਾਰੇ ਸਬੂਤਾਂ ਨਾਲ ਇਹ ਸਾਬਿਤ ਕੀਤਾ ਗਿਆ ਕਿ ਪੁਨਰਜਨਮ ਵੀ ਸੰਭਵ ਹੈ ਅਤੇ ਇਸ ਗੱਲ ਵਿੱਚ ਕੋਈ ਅੰਧ ਵਿਸ਼ਵਾਸ ਵੀ ਨਹੀਂ ਹੈ। ਤੁਹਾਡਾ ਇਸ ਗੱਲ ਬਾਰੇ ਕੀ ਵਿਚਾਰ ਹੈ? ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ।